ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਮੇਰੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਸੋ ਅੱਜ ਆਪਾਂ co-ord set ਦੀ cutting ਕਰਾਂਗੇ। ਸਭ ਤੋਂ ਪਹਿਲਾਂ ਸ਼ਰਟ cutting ਕਰਾਂਗੇ। ਉਹਦੇ ਵਾਸਤੇ ਡਬਲ ਫੋਲਡ ਕਰਕੇ ਕੱਪੜਾ ਵਿਛਾ ਲੈਣਾ ਵਾ ਤੇ ਜਿੰਨੀ ਵੀ ਤੁਸੀਂ ਲੈਂਥ ਰੱਖਣੀ ਆ, ਜਿੱਦਾਂ ਮੈਂ ਬੱਤੀ ਤਿਆਰ ਕੀਤੀ ਆ, ਥੋੜਾ ਹਨਾ ਬਹੁਤਾ ਲੰਬਾ ਨਹੀਂ ਹੁੰਦਾ ਇਹ। ਸੋ ਇਸ ਤਰ੍ਹਾਂ ਅਸੀਂ ਨਾ ਬੱਤੀ ਤੇ ਨਿਸ਼ਾਨ ਲਗਾ ਕੇ ਇਹਨੂੰ ਡਬਲ ਫੋਲਡ ਕਰਕੇ, ਜੇਕਰ ਤੁਹਾਡਾ ਸਿੰਗਲ ਫੋਲਡ ਵਿੱਚ ਬਣ ਜਾਂਦਾ ਤਾਂ ਤੁਸੀਂ ਉਸ ਤਰ੍ਹਾਂ ਬਣਾ ਲਓ, ਨਹੀਂ ਤੇ ਡਬਲ ਮਤਲਬ ਉਹਨੂੰ ਕੱਪੜੇ ਨੂੰ ਦੋ ਫੋਲਡ ਕਰਕੇ ਤੁਹਾਨੂੰ ਫੋਰ ਫੋਲਡ ਕਰਕੇ ਤੇ ਫਿਰ ਲੈਂਥ ਦੇ ਅਕੋਰਡਿੰਗਲੀ ਪਹਿਲਾਂ ਅਸੀਂ ਸ਼ਰਟ ਦਾ ਪੀਸ ਅਲੱਗ ਕਰ ਲੈਣਾ ਵਾ, ਠੀਕ ਆ। ਇਹ ਜਿਹੜਾ ਪੰਜ ਮੀਟਰ ਕੱਪੜਾ ਸੀਗਾ ਤੇ ਉਸ ਦੇ ਹਿਸਾਬ ਨਾਲ ਫਿਰ ਆਪਾਂ ਇਹਨੂੰ ਜਿਹੜਾ ਕੱਟ ਕਰ ਲੈਣਾ ਵਾ, ਠੀਕ ਹੈ। ਸੋ ਇਸ ਤਰ੍ਹਾਂ ਅਸੀਂ ਇਹਨੂੰ ਪੀਸ ਨੂੰ ਅਲੱਗ ਕਰ ਲੈਣਾ ਵਾ। ਫਿਰ ਅਸੀਂ ਇਹਨੂੰ ਕੀ ਕਰਨਾ ਵਾ, ਜਿੰਨੀ ਆਪਣੀ ਹਿੱਪ ਰੱਖਣੀ ਆ, ਜਿੱਦਾਂ ਇਹ co-ord set ਹੁੰਦੇ ਜ਼ਿਆਦਾਤਰ ਜਿਹੜੇ ਆ ਇਹ ਥੋੜੇ ਲੂਜ਼ ਹੁੰਦੇ ਆ। ਸੋ ਜਿੱਦਾਂ ਇਸ ਵੈਸੇ ਵੀਹ ਇੰਚ ਤਿਆਰ ਕਰਨਾ ਸੀ, ਸੋ ਅਸੀਂ ਇੱਕ ਇੰਚ ਐਕਸਟਰਾ ਇਹਦਾ ਕੱਟ ਕੀਤਾ ਹਿੱਪ ਤੋਂ, ਉਹਦੇ ਅਕੋਰਡਿੰਗਲੀ ਅਸੀਂ ਨਿਸ਼ਾਨ ਲਗਾ ਲੈਣੇ। ਮਤਲਬ ਜਿੱਦਾਂ ਵੀਹ ਇੰਚ ਹਿੱਪ ਹੋਵੇ ਤੇ ਉਹਦੇ ਵਿੱਚ ਸੈਕਿੰਡ ਹਿੱਸਾ ਮਤਲਬ ਟੋਟਲ ਚਾਲੀ ਹੋ ਗਈ ਤੇ ਉਹਦਾ ਚੌਥਾ ਭਾਗ ਕਰਕੇ ਹੋ ਗਿਆ ਦਸ, ਦਸ ਵਿੱਚ ਇੱਕ ਇੰਚ ਅਸੀਂ ਐਕਸਟਰਾ ਪਾ ਲੈਣਾ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਜਿਹੜਾ ਮੋਢੇ ਦਾ ਨਿਸ਼ਾਨ ਲਗਾ ਲੈਣਾ, ਨੋਰਮਲ ਜਿੱਦਾਂ ਅਸੀਂ ਸ਼ਰਟ ਦੀ ਕਟਾਈ ਕਰਦੇ ਇੱਥੋਂ ਬਿਲਕੁਲ ਉਸੇ ਤਰ੍ਹਾਂ ਅਸੀਂ ਕੱਟ ਕਰਨਾ ਵਾ। ਥੋੜ੍ਹਾ ਥੋੜ੍ਹਾ ਹਾਫ ਹਾਫ ਜਾਂ ਇੱਕ ਇੱਕ ਇੰਚ ਅਸੀਂ ਇਹਨੂੰ ਲੂਜ਼ ਰੱਖਣਾ ਵਾ, ਠੀਕ ਹੈ ਜੀ। ਉਹਦੇ ਨਾਲ ਥੋੜ੍ਹਾ ਜਿਹਾ ਵਧੀਆ ਬਣਦਾ ਵਾ। ਉਸ ਤੋਂ ਬਾਅਦ ਹਿੱਪ ਦਾ ਨਿਸ਼ਾਨ ਲਗਾ ਦੇਣਾ। ਹਿੱਪ ਵੀ ਅਸੀਂ ਥੋੜ੍ਹੀ ਜਿਹੀ ਲੂਜ਼ ਰੱਖਣੀ, ਜਿੱਦਾਂ ਕਿ ਤੁਹਾਨੂੰ ਮੈਂ ਪਹਿਲਾਂ ਦੱਸਿਆ ਹੀ ਸੀਗਾ। ਤੇ ਕਮਰ ਦੇ ਵਿੱਚ ਵੈਸੇ ਤਾਂ ਅਸੀਂ ਪਲੀਟ ਪਾਉਂਦੇ, ਇਹਦੇ ਵਿੱਚ ਪਲੀਟ ਇੰਨੀਆਂ ਚੰਗੀਆਂ ਨਹੀਂ ਲੱਗਦੀਆਂ ਪਾਈਆਂ, ਕਿਉਂਕਿ ਲੂਜ਼ ਹੀ ਬਣਾਉਣਾ ਹੁੰਦਾ, ਕਿਹੜਾ ਇੰਨਾ ਟਾਈਟ ਬਣਾਉਣਾ ਹੁੰਦਾ। ਜੇਕਰ ਫਿਟਿੰਗ ਵਾਲਾ ਬਣਾਉਣਾ ਵਾ ਤੇ ਪਲੀਟ ਵੀ ਪਾ ਸਕਦੇ ਆ, ਤੇ ਬਿਨਾਂ ਪਲੀਟ ਤੋਂ ਮੈਂ ਵੈਸੇ ਰੈਡੀ ਕਰਨਾ ਇਹ। ਉਹ ਤੋਂ ਬਾਅਦ ਸ਼ੇਪ ਫੱਟੀ ਨਾਲ ਨਿਸ਼ਾਨ ਲਗਾ ਦੇਣੇ ਆ। ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਮੋਢੇ ਦੀ ਕਟਾਈ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਜੀ, ਇੱਕ ਇੰਚ ਉੱਧਰੋਂ ਹਾਫ ਇੰਚ ਛੱਡ ਕੇ ਉਹਨੂੰ ਗੁਲਾਈ ਦੇ ਦੇਣੀ ਆ। ਤੇ ਉਹਦੇ ਤੋਂ ਬਾਅਦ ਦੂਜੀ ਪਹਿਲਾਂ ਹਾਫ ਇੰਚ ਛੱਡ ਕੇ ਇੱਕ ਇੰਚ 'ਤੇ ਗੁਲਾਈ ਦੇ ਦੇਣੀ ਉਹਦੀ, ਠੀਕ ਹੈ ਜੀ। ਇੱਕ ਜਾਂ ਡੇਢ ਇੰਚ 'ਤੇ ਵੀ ਦੇ ਸਕਦੇ ਆ ਤੁਸੀਂ, ਸਵਾ ਇੰਚ ਦੇ ਲਾਗੇ ਛਾਗੇ ਤੇ ਗੁਲਾਈ ਦੇ ਦੇਣੀ ਆ। ਤੇ ਉਹਦੇ ਤੋਂ ਬਾਅਦ ਜਿਹੜਾ ਦੂਜੀ ਬਣਾਉਣੀ ਆ ਉਹ ਅਸੀਂ ਸਵਾ ਇੰਚ ਅੰਦਰ ਨੂੰ, ਮਤਲਬ ਜਿੱਥੇ ਆਪਣੀ ਮੋਢੇ ਦੇ cutting ਦਾ ਨਿਸ਼ਾਨ ਹੁੰਦਾ ਉੱਥੋਂ ਸਵਾ ਇੰਚ ਅੰਦਰ ਨੂੰ ਨਿਸ਼ਾਨ ਲਗਾ ਕੇ ਉਹਦੀ ਗੁਲਾਈ ਦੇ ਦੇਣੀ ਆ, ਠੀਕ ਹੈ। ਦੋਨਾਂ ਵਿੱਚ ਸਵਾ ਕੁ ਇੰਚ ਦਾ ਫਰਕ ਹੁੰਦਾ ਵਾ ਦੋਨੋਂ ਗੁਲਾਈਆਂ 'ਚ। ਤੇ ਉਸ ਤੋਂ ਬਾਅਦ ਅਸੀਂ ਲੈਂਥ ਦਾ ਨਿਸ਼ਾਨ ਲਗਾਉਣਾ। ਮੈਂ ਗੋਲ ਘੇਰਾ ਘੇਰਾ ਬਣਾਉਣਾ ਵਾ ਬੱਤੀ ਦੇ ਹਿਸਾਬ ਨਾਲ। ਤੇ ਫਿਰ ਇੱਥੋਂ ਅਸੀਂ ਗੁਲਾਈ, ਪਹਿਲੀ ਵਾਰ ਜਿਹੜੀ ਗੁਲਾਈ ਹੈ ਜਸਟ ਮੈਂ ਤੁਹਾਨੂੰ ਦੱਸਿਆ ਸੀਗਾ। ਉਸ ਤੋਂ ਬਾਅਦ ਜਿਹੜੀ ਮੇਨ ਗੁਲਾਈ ਆ ਨੀਚੋਂ ਆਹ ਵਾਲੀ ਪੈਣੀ ਆ ਤੇ ਉੱਪਰੋਂ ਜਿਹੜੀ ਆ ਅਸੀਂ ਇੱਥੋਂ ਚੌਰਸ ਬਣਾ ਕੇ ਫਿਰ ਗੁਲਾਈ ਪੈਣੀ ਆ, ਠੀਕ ਹੈ ਜੀ। ਹੁਣ ਜਿੱਥੇ ਜਿੱਥੇ ਨਿਸ਼ਾਨ ਲੱਗੇ ਆ ਉੱਥੇ ਨਿਸ਼ਾਨਾਂ ਦੇ ਅਕੋਰਡਿੰਗਲੀ ਅਸੀਂ ਜਿਹੜੀ ਇਹਦੀ ਆ cutting ਕਰ ਦੇਣੀ ਆ। ਸਭ ਤੋਂ ਪਹਿਲਾਂ ਘੇਰੇ ਤੋਂ ਸਟਾਰਟ ਕਰਕੇ ਇਹਦੀ cutting ਕਰ ਦੇਣੀ ਆ। ਸੋ ਜੇਕਰ ਤੁਸੀਂ ਮੇਰੇ ਚੈਨਲ ਤੇ ਨਿਊ ਹੋ ਤੇ ਮੇਰੀ ਵੀਡੀਓ ਇੱਥੇ ਤੱਕ ਦੇਖੀ ਏ ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੁਹਾਨੂੰ ਹੋਰ ਵੀ ਬਹੁਤ ਵਧੀਆ ਸੀਜ਼ਨ ਤੇ ਟਰੈਂਡ ਦੇ ਅਕੋਰਡਿੰਗਲੀ ਵੀਡੀਓ ਜਿਹੜੀਆਂ ਉਹ ਮਿਲਣਗੀਆਂ, ਜਿਹਦੇ ਨਾਲ ਤੁਸੀਂ ਆਪਣੀ stitching ਨੂੰ ਹੋਰ ਸਟਰੋਂਗ ਕਰ ਸਕਦੇ ਹੋ, ਵਧੀਆ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਉਸ ਤੋਂ ਬਾਅਦ cutting ਕੱਟ ਜਿੱਥੇ ਜਿੱਥੇ ਮਤਲਬ ਗਲੇ ਤੇ ਕੱਟ ਲਗਾ ਦੇਣੇ ਆ, ਜਿੱਥੇ ਗਲਾ ਸਟਿਚ ਕਰਨਾ ਵਾ, ਜਿੱਥੇ ਬਾਕੀ ਕਮਰ ਤੇ ਹਿੱਪ ਤੇ ਸਾਰੇ ਕੱਟ ਲਗਾ ਦੇਣੇ ਆ, ਠੀਕ ਹੈ ਜੀ। ਉਸ ਤੋਂ ਬਾਅਦ ਕੀ ਕਰਨਾ ਅਸੀਂ, ਫਰੰਟ ਗਲਾ ਜਿਹੜਾ ਅਸੀਂ ਵੀ ਬਣਾਉਣਾ ਵਾ ਪੱਠੀ ਫੱਟੀ ਵਾਲਾ, ਉਸ ਦੇ ਅਕੋਰਡਿੰਗਲੀ ਬੈਕ ਗਲਾ ਕੱਟ ਕਰ ਲੈਣਾ ਵਾ। ਬੈਕ ਗਲਾ ਜਿਹੜਾ ਅਸੀਂ ਢਾਈ ਤੋਂ ਤਿੰਨ ਇੰਚ ਦੇ ਵਿਚਕਾਰ ਜਿਹੜਾ ਉਹ ਤਿੰਨ ਇੰਚ ਵੀ ਕੱਟ ਸਕਦੇ ਹਾਂ, ਕਿਉਂਕਿ ਥੋੜ੍ਹਾ ਬਰੋਡ ਸਹੀ ਰਹਿੰਦਾ ਵਾ ਇਹ, ਕਿਉਂਕਿ ਨਾਲ ਬਿਲਕੁਲ ਜੁੜਿਆ ਹੁੰਦਾ ਵਾ। ਤੋ ਹੈ ਨਾ ਗਲਾ ਕੱਟ ਲੈਣਾ ਵਾ ਅਤੇ ਫਰੰਟ 'ਤੇ ਤਾਂ ਜਸਟ ਅਸੀਂ ਨਿਸ਼ਾਨ ਲਗਾਉਣਾ ਵਾ ਅਤੇ ਫਰੰਟ ਕਾਟ ਪਾਉਣੀ ਆ, ਠੀਕ ਹੈ ਜੀ। ਸੋ ਇਸ ਤਰ੍ਹਾਂ cutting ਕਰ ਲੈਣੀ ਆ। ਸੋ ਹੁਣ ਅਸੀਂ ਜਿਹੜੀ ਆ ਬਾਜੂ ਦੀ cutting ਕਰਾਂਗੇ। ਬਾਜੂ ਦੀ cutting ਦੀ ਡਿਟੇਲ ਵੀਡੀਓ ਜਿਹੜੀ ਆ ਉਹ ਵੀ ਮੇਰੇ ਚੈਨਲ 'ਤੇ ਹੈਗੀ ਆ। ਅਗਰ ਤੁਸੀਂ ਇਕੱਲੀ ਉੱਥੇ ਦੇਖਣਾ ਚਾਹੁੰਦੇ ਹੋ, ਇੱਕ ਇੱਕ ਪੁਆਇੰਟ ਮੈਂ ਉਹਦੇ 'ਤੇ ਸਮਝਾਇਆ ਵਾ, ਕਿਸ ਤਰ੍ਹਾਂ cutting ਕਰਨੀ ਆ, ਕਿਸ ਤਰ੍ਹਾਂ ਇਹਨੂੰ ਜੋੜ ਲਗਾਉਣਾ ਵਾ, ਸਾਰਾ ਕੁਛ ਮੈਂ ਉਹਦੇ ਵਿੱਚ ਦੱਸਿਆ ਹੋਇਆ ਵਾ। ਸੋ ਤੁਸੀਂ ਉਹ ਵੀਡੀਓ ਜਿਹੜੀ ਆ ਉਹ ਚੈੱਕ ਕਰ ਸਕਦੇ ਆ। ਸ਼ੋਰਟ ਵੀ ਹੈਗੀ ਹੈ ਅਤੇ ਦੂਸਰੀ ਵੈਸੇ ਵੀਡੀਓ ਵੀ ਹੈਗੀ ਆ, ਠੀਕ ਹੈ ਜੀ। ਸੋ ਉਹਦੇ ਵਿੱਚ ਮੈਂ ਸਾਰਾ ਕੁਛ ਦੱਸਿਆ ਵਾ, ਮੋਢਾ ਕਿਸ ਤਰ੍ਹਾਂ ਰੱਖਣਾ ਵਾ, ਕਿਸ ਤਰ੍ਹਾਂ ਅਸੀਂ ਮੋਢੇ ਦਾ ਜਿਹੜਾ ਉਹ ਜੋੜ ਕੱਢਣਾ ਵਾ, ਸਾਰਾ ਕੁਛ ਉਹਦੇ ਵਿੱਚ ਦੱਸਿਆ। ਜੇ ਤੁਸੀਂ ਕਹੋਗੇ ਤਾਂ ਮੈਂ ਡਿਸਕ੍ਰਿਪਸ਼ਨ ਵਿੱਚ ਇਹਦਾ ਜਿਹੜਾ ਵਾ ਉਹ ਲਿੰਕ ਪਾ ਦਾਂਗੀ ਵੀਡੀਓ ਦਾ, ਪਹਿਲੀ ਮੋਢੇ ਵਾਲੀ ਵੀਡੀਓ ਦਾ, ਠੀਕ ਹੈ ਜੀ। ਵੈਸੇ ਮੈਂ ਤੁਹਾਨੂੰ ਮੋਟਾ ਮੋਟਾ ਦੱਸ ਦਿੰਦੀ ਹਾਂ। ਜਿਹੜੀ ਇਹਦੇ ਵਿੱਚ ਬਾਂਹ ਮੈਂ ਤਿਆਰ ਕੀਤੀ ਉਹ ਸਤਾਰਾਂ ਇੰਚ ਤਿਆਰ ਕੀਤੀ ਹੈ ਅਤੇ ਉਸ ਥੋੜ੍ਹਾ ਬੁੱਕ ਜਿਹੜਾ ਮੋਹਰਿਓਂ ਬਾਂਹ ਮੋਹਰੀ ਆ ਉਹ ਵੀ ਥੋੜ੍ਹੀ ਥੋੜ੍ਹੀ ਖੁੱਲ੍ਹੀ ਰੱਖੀ ਆ ਕਿ ਚਲੋ ਵਧੀਆ ਤਰੀਕੇ ਨਾਲ ਖੁੱਲ੍ਹਾ ਖੁੱਲ੍ਹਾ ਸੋ ਵਧੀਆ ਲੱਗਦਾ ਵਾ co-ord set, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਸਾਰੀ ਬਾਜੂ ਇਹ ਨਿਸ਼ਾਨ ਲਗਾਉਣ ਤੋਂ ਬਾਅਦ cutting ਕਰ ਲੈਣੀ ਹੈ। ਜੋੜ ਵਾਲੀ ਬਾਜੂ ਬਣਨੀ ਸੀ ਅਤੇ ਦੂਜੀ ਵੀ ਬਣਾ ਸਕਦੇ ਹਾਂ, ਪਰ ਇਹਦੇ ਵਿੱਚ ਜਿੱਦਾਂ ਜੋੜ ਕੱਪੜਾ ਘੱਟ ਹੋਣ ਕਰਕੇ ਜੋੜ ਵਾਲੀ ਹੀ ਬਣਨੀ ਸੀਗੀ, ਠੀਕ ਹੈ ਜੀ। ਸੋ ਇਸ ਤਰ੍ਹਾਂ ਕਰਕੇ ਅਸੀਂ ਆਪਣੀ cutting ਕੰਪਲੀਟ ਕਰ ਲਈ ਆ, ਜਿਹੜੀ ਕਿ ਆਪਣੀ ਸ਼ਰਟ ਬਣਾਉਣੀ ਆ। ਅਤੇ ਉੱਪਰ ਵਾਲੇ ਟੋ ਪੋਰਸ਼ਨ ਦੀ ਜਿਹੜੀ ਆ ਉਹ cutting ਹੋ ਗਈ ਕੰਪਲੀਟ, ਠੀਕ ਹੈ ਜੀ। ਸੋ ਹੁਣ ਇਸ ਤੋਂ ਬਾਅਦ ਅਸੀਂ ਜਿਹੜਾ ਵਾ ਇਹਦੇ ਨਾਲ ਅਸੀਂ ਜਿਹੜਾ ਵਾ ਲੂਜ਼ ਫਿੱਟ ਜਿਹਾ ਪਲਾਜ਼ੋ ਤਿਆਰ ਕਰਨਾ ਵਾ। ਉਹਦੇ ਵਾਸਤੇ ਜਿਹੜਾ ਅੱਗੇ ਕੱਪੜਾ ਬਚਿਆ ਸੀ ਨਾ, ਉਹਨੂੰ ਡਬਲ ਫੋਲਡ ਕਰਕੇ ਵਿਛਾ ਲੈਣਾ ਵਧੀਆ ਕਰਕੇ, ਠੀਕ ਹੈ ਜੀ। ਵੈਸੇ ਤਾਂ ਪੈਂਟ ਪਲਾਜ਼ੋ ਦੀ ਵੀਡੀਓ ਮੇਰੇ ਚੈਨਲ ਉੱਤੇ ਬਹੁਤ ਜ਼ਿਆਦਾ ਵਾ, ਪਰ ਇੱਕ ਇਹ ਨਵੇਂ ਤਰੀਕੇ ਦੇ ਨਾਲ ਬਣਾਈ ਆ, ਜਿਹੜਾ ਕਿ ਲੂਜ਼ ਫਿੱਟ ਜਿਹਾ ਹੋਏਗਾ ਅਤੇ ਥੋੜ੍ਹਾ ਹੈ ਨਾ ਬਿਲਕੁਲ ਪੈਂਟ ਦੀ ਤਰ੍ਹਾਂ ਖੜ੍ਹਾ ਖੜ੍ਹਾ ਬਣੇਗਾ, ਠੀਕ ਆ। ਸੋ ਇਸ ਵਿੱਚ ਕੀ ਕਰਨਾ ਵਾ ਅਸੀਂ, ਸਭ ਤੋਂ ਪਹਿਲਾਂ ਜਿਸ ਤਰ੍ਹਾਂ ਬਾਕੀ ਕਰੀਦਾ ਹੀ ਆ ਕਿ ਹਾਂ ਵੀ ਜਿੰਨੀ ਲੈਂਥ ਆ ਉਹਦਾ ਫੋਰਥ ਭਾਗ ਵਿੱਚ ਡੇਢ ਇੰਚ ਪਲੱਸ ਕਰਕੇ ਆਸਣ ਰੱਖ ਲੈਣਾ ਵਾ ਤੇ ਹਾਂ, ਠੀਕ ਹੈ ਜੀ, ਗਿਆਰਾਂ ਇੰਚ ਰੱਖ ਲਿਆ। ਉਹਦੇ ਬਾਅਦ ਜਿਹੜੀ ਆਪਣੀ ਕਮਰ ਦਾ ਨਿਸ਼ਾਨ ਹਿੱਪ ਦੇ ਅਕੋਰਡਿੰਗਲੀ ਅਸੀਂ ਰੱਖਣਾ ਹੁੰਦਾ, ਵੀਹ ਇੰਚ ਸੀਗਾ, ਚਾਲੀ ਸੀਗਾ, ਚਾਲੀ ਦਾ ਵੀਹ ਅਤੇ ਵੀਹ ਤੋਂ ਹਾਫ ਕੀਤਾ ਅਤੇ ਆ ਗਿਆ ਦਸ। ਦਸ ਵਿੱਚ ਦੋ ਇੰਚ ਅਸੀਂ ਪਲੱਸ ਕਰ ਲੈਣਾ ਵਾ ਅਤੇ ਬਾਰਾਂ ਇੰਚ 'ਤੇ ਅਸੀਂ ਜਿਹੜਾ ਨਿਸ਼ਾਨ ਲਗਾ ਕੇ ਸਟਰੇਟ ਲਾਈਨ ਬਣਾ ਦੇਣੀ ਆ। ਅਤੇ ਉਹ ਤੋਂ ਬਾਅਦ ਦੋ ਇੰਚ ਛੱਡ ਕੇ ਅਤੇ ਅਸੀਂ ਦੋ ਇੰਚ ਛੱਡ ਕੇ ਜਿਹੜਾ ਵਾ ਉਹ ਨਿਸ਼ਾਨ ਲਗਾਉਣਾ ਹੁੰਦਾ। ਜਿਹੜਾ ਵੀ ਨਿਸ਼ਾਨ ਲਗਾਉਣਾ ਉੱਪਰ ਦੋ ਇੰਚ ਜਿਹੜਾ ਉਹ ਬੈਲਟ ਉਹਦੇ ਵਾਸਤੇ, ਬੈਲਟ ਜਾਂ ਇਲਾਸਟਿਕ ਵਾਸਤੇ ਹੁੰਦਾ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਇਹਨੂੰ ਲਾਈਨ ਨੂੰ ਅਸੀਂ ਸਿੱਧਾ ਕਰ ਦੇਣਾ ਵਾ, ਠੀਕ ਹੈ। ਉਹ ਤੋਂ ਬਾਅਦ ਇਹਦਾ ਹਾਫ ਕਰ ਦੇਣਾ ਵਾ, ਜਿੰਨਾ ਵੀ ਹੋਇਆ, ਠੀਕ ਆ, ਉਹਦਾ ਹਾਫ ਕਰਕੇ ਨਿਸ਼ਾਨ ਲਗਾ ਦੇਣਾ ਵਾ। ਅਤੇ ਉਸ ਤੋਂ ਬਾਅਦ ਅਸੀਂ ਲੈਂਥ ਦਾ ਨਿਸ਼ਾਨ ਲਗਾਉਣਾ। ਲੈਂਥ ਹੈਗੀ ਪੈਂਤੀ ਇੰਚ, ਥੋੜ੍ਹਾ ਜਿਹਾ ਮੈਂ ਇਹ ਐਂਕਲ ਲੈਂਥ ਤੱਕ ਆ ਅਤੇ ਵੈਸੇ ਮੇਰੀ ਲੈਂਥ ਹੁੰਦੀ ਥਰਟੀ ਸਿਕਸ, ਠੀਕ ਆ, ਉਹਦੇ ਅਕੋਰਡਿੰਗਲੀ ਬਣਾਇਆ ਵਾ ਅਤੇ ਦੋ ਇੰਚ ਐਕਸਟਰਾ ਰੱਖ ਕੇ ਨਿਸ਼ਾਨ ਲਗਾ ਲੈਣਾ। ਉਹ ਤੋਂ ਬਾਅਦ ਖਾਸ ਗੱਲ ਇਹਦੇ ਵਿੱਚ ਇਹ ਆ ਕਿ ਇਹ ਜਿਹੜਾ ਪਲਾਜ਼ੋ ਆ, ਇਹਦੇ ਵਿੱਚ ਅਸੀਂ ਕੀ ਕਰਨਾ ਵਾ, ਇੱਥੋਂ ਅਸੀਂ ਡੇਢ ਇੰਚ ਲੈਣਾ ਵਾ, ਠੀਕ ਆ ਜੀ। ਡੇਢ ਇੰਚ ਲੈ ਕੇ ਅਤੇ ਪੌਂਚੇ ਦਾ ਨਿਸ਼ਾਨ ਲਗਾ ਦੇਣਾ, ਜਿਹੜਾ ਕਿ ਅਸੀਂ ਰੱਖਣਾ ਵਾ ਸੱਤ ਇੰਚ ਤਿਆਰ ਤਿਆਰ, ਠੀਕ ਹੈ ਜੀ। ਉਹ ਤੋਂ ਬਾਅਦ ਛੇ ਫੱਟੀ ਲੈ ਕੇ ਅਤੇ ਇਹਨਾਂ ਦੋਨਾਂ ਨਿਸ਼ਾਨਾਂ ਨੂੰ ਕਮਰ ਦੇ ਤੱਕ ਮਿਲਾ ਦੇਣਾ, ਹਿੱਪ ਤੱਕ ਮਿਲਾ ਦੇਣਾ, ਜਿੱਥੇ ਸਾਡੇ ਹਿੱਪ ਦਾ ਨਿਸ਼ਾਨ ਬਣਨਾ ਵਾ, ਠੀਕ ਹੈ ਜੀ। ਇਸੇ ਤਰ੍ਹਾਂ ਦੂਜੀ ਸਾਈਡ ਵੀ ਅਸੀਂ ਜਿਹੜਾ ਦੋ ਇੰਚ 'ਤੇ ਨਿਸ਼ਾਨ ਲਗਾਇਆ ਸੀਗਾ, ਉਹਨੂੰ ਵੀ ਆਪਸ ਵਿੱਚ ਮਿਲਾ ਦੇਣਾ ਵਾ, ਠੀਕ ਹੈ ਜੀ। ਹੁਣ ਇੱਥੋਂ ਅਸੀਂ ਗੁਲਾਈ ਦੇ ਦੇਣੀ ਹੈ ਇਹਦੀ। ਇੱਥੋਂ ਵੀ ਗੁਲਾਈ ਦੇਣ ਦਾ ਤੁਹਾਨੂੰ ਤਰੀਕਾ ਈਜ਼ੀ ਦੱਸ ਦਿੰਦੀ। ਡੇਢ ਇੰਚ 'ਤੇ ਗੁਲਾਈ ਲਗਾਉਣੀ ਆ। ਇਹ ਬਹੁਤੀ ਗੁਲਾਈ ਨਹੀਂ ਹੁੰਦੀ ਹੈਗੀ, ਸਲਾਂਟ ਜਿਹੀ ਲਾਈਨ ਹੁੰਦੀ, ਬਹੁਤੀ ਜ਼ਿਆਦਾ ਨਹੀਂ ਹੁੰਦੀ ਹੈਗੀ ਵੀ ਬਹੁਤ ਜ਼ਿਆਦਾ ਜਿੱਦਾਂ ਅਸੀਂ ਮੋਢੇ ਦੀ ਪਾਈ ਦੀ ਆ ਜਾਂ ਉਸ ਤਰ੍ਹਾਂ ਨਹੀਂ ਪਾਉਣੀ ਹੈਗੀ। ਜੇ ਉਸ ਤਰ੍ਹਾਂ ਪਾਵਾਂਗੇ ਤਾਂ ਖਿਚਾਵ ਆਉਣਾ ਜਦੋਂ ਅਸੀਂ ਪਲਾਜ਼ੋ ਪਾਉਂਦੇ ਹਾਂ, ਠੀਕ ਹੈ ਜੀ। ਉਹਦੇ ਤੋਂ ਬਾਅਦ ਆਹ ਵਾਲੀ ਗੁਲਾਈ ਪਾਉਣੀ ਜ਼ਰੂਰੀ ਹੁੰਦੀ ਆ, ਕਿਉਂਕਿ ਇਹ ਕਈ ਵਾਰੀ ਜਿੱਦਾਂ ਲੱਤ ਦੇ ਲਾਗਿਓਂ, ਹਿੱਪ ਦੇ ਲਾਗਿਓਂ ਜਿਹੜਾ ਉਹ ਬਾਹਰ ਨੂੰ ਨਿਕਲਿਆ ਨਿਕਲਿਆ ਮਹਿਸੂਸ ਹੁੰਦਾ, ਸੋ ਸੇਫ ਫੱਟੀ ਨਾਲ ਉਹਨੂੰ ਵੀ ਗੁਲਾਈ ਦੇ ਦੇਣੀ ਹਲਕੀ ਜਿਹੀ ਅੰਦਰ ਨੂੰ। ਅਤੇ ਉਹ ਤੋਂ ਬਾਅਦ ਅਸੀਂ ਨਿਸ਼ਾਨਾਂ ਦੇ ਉੱਤੇ cutting ਕਰ ਲੈਣੀ ਆ, ਠੀਕ ਹੈ ਜੀ। ਜੇ ਤੁਸੀਂ ਕਹੋਗੇ ਤਾਂ ਮੈਂ ਇਹਦੀ ਪੈਂਟ ਪਲਾਜ਼ੋ ਦੀ ਅਲੱਗ ਤੋਂ ਵੀਡੀਓ ਵੀ ਬਣਾ ਦਾਂਗੀ, ਮਤਲਬ ਇਹਦੀ ਇੱਕ ਅਲੱਗ ਵੀਡੀਓ ਬਣਾ ਕੇ ਤੁਹਾਨੂੰ ਡਿਟੇਲ ਵਿੱਚ ਇੱਕ ਇੱਕ ਪੁਆਇੰਟ ਜਿਹੜਾ ਉਹ ਦੁਬਾਰਾ ਤੋਂ ਸਮਝਾ ਦਾਂਗੀ, ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਅਸੀਂ ਸਾਰੇ ਨਿਸ਼ਾਨ ਲਗਾ ਲੈਣੇ ਆ। ਸੋ ਫਰੰਟ ਪਾਰਟ cutting ਹੋ ਗਿਆ। ਹੁਣ ਅਸੀਂ ਕੱਟ ਕਰਾਂਗੇ ਸੈਕਿੰਡ ਪਾਰਟ। ਉਹਦੇ ਵਾਸਤੇ ਜਿਹੜਾ ਅੱਗੇ ਨਿਸ਼ਾਨ ਆ, ਉੱਥੋਂ ਅਸੀਂ ਨਿਸ਼ਾਨ ਲਗਾਉਣਾ। ਇਹਦੇ ਵਿੱਚ ਕੀ ਕਰਨਾ, ਅਸੀਂ ਡੇਢ ਇੰਚ ਉੱਪਰੋਂ ਛੱਡ ਕੇ ਫਿਰ ਨਿਸ਼ਾਨ ਲਗਾਉਣਾ ਵਾ, ਠੀਕ ਹੈ ਜੀ। ਆਹ ਹੁਣ ਫਰੰਟ ਪਾਰਟ ਸੀਗਾ, ਇਹਨੂੰ ਉੱਪਰ ਰੱਖ ਲੈਣਾ ਵਾ ਅਤੇ ਉੱਪਰੋਂ ਡੇਢ ਇੰਚ ਛੱਡ ਦੇਣਾ ਵਾ। ਡੇਢ ਇੰਚ ਛੱਡਣ ਦਾ ਰੀਜ਼ਨ ਇਹ ਆ ਕਿ ਜਿਹੜਾ ਅਸੀਂ ਉੱਪਰੋਂ ਡੇਢ ਇੰਚ ਜਿਹੜਾ ਐਕਸਟਰਾ ਕੱਟਣਾ ਹੁੰਦਾ ਵਾ, ਠੀਕ ਹੈ ਜੀ। ਹੁਣ ਇੱਥੋਂ ਜਿੱਦਾਂ ਦੋ ਇੰਚ ਆਪਾਂ ਕਰੋਚ ਏਰੀਆ ਲਿਆ ਸੀਗਾ, ਉਹਦੇ ਤੋਂ ਹੀ ਅੱਗੇ ਦੋ ਇੰਚ ਨਿਸ਼ਾਨ ਲਗਾ ਕੇ ਤੇ ਉਹਦੇ ਤੋਂ ਬਾਅਦ ਅਸੀਂ ਆਹ ਦੇਖੋ, ਇੱਥੋਂ ਡੇਢ ਇੰਚ ਐਕਸਟਰਾ ਲਾ ਕੇ ਇੱਥੋਂ ਤਿਰਛਮੀ ਲਾਈਨ ਜਿਹੜੀ ਆ ਉਹ ਬਣਾ ਲੈਣੀ ਆ। ਠੀਕ ਹੈ ਜੀ, ਇਸ ਤਰ੍ਹਾਂ ਮੈਚ ਕਰ ਦੇਣਾ ਵਾ ਤੇ ਇੱਥੋਂ ਅੱਗੇ ਵਧਾ ਦੇਣੇ ਨਿਸ਼ਾਨ ਸਾਰੇ। ਇੱਕ ਆ ਵੀ ਵੱਧ ਜਾਣਾ, ਇੱਕ ਉਹ ਪੌਂਚੇ ਦੇ ਲਾਗੇ ਹੁੰਦਾ ਉਹਨੂੰ ਵੀ ਅੱਗੇ ਵਧਾ ਦੇਣਾ। ਠੀਕ ਹੈ ਜੀ, ਉਹ ਇੱਕ ਇੰਚ, ਇੱਥੋਂ ਦੋ ਇੰਚ। ਠੀਕ ਆ, ਇਹਨੂੰ ਅਸੀਂ ਇਸ ਤਰ੍ਹਾਂ ਜਿੱਦਾਂ ਦੀ ਉਹਨੂੰ ਸ਼ੇਪ ਦਿੱਤੀ ਸੇਮ ਟੂ ਸੇਮ ਇਹਨੂੰ ਸ਼ੇਪ ਦੇ ਦੇਣੀ ਆ। ਉਹ ਤੋਂ ਬਾਅਦ ਫਿਰ ਸ਼ੇਪ ਪੱਟੀ ਲੈ ਕੇ ਤੇ ਜਿਹੜਾ ਇਹਦੇ ਤੇ ਆਪਾਂ ਨਿਸ਼ਾਨ ਲਗਾ ਦੇਣਾ। ਲਓ ਜੀ, ਨਿਸ਼ਾਨ ਲੱਗ ਗਏ। ਹੁਣ ਬਿਲਕੁਲ ਨਿਸ਼ਾਨਾਂ ਦੇ ਉੱਪਰ ਹੀ ਜਿਹੜੀ ਅਸੀਂ cutting ਕਰਨੀ ਆ। ਠੀਕ ਹੈ ਜੀ, ਇਹਦੇ ਵਿੱਚ ਹਨਾ ਤਰ੍ਹਾਂ ਤਰ੍ਹਾਂ ਦੇ ਵੀ ਬਣਦੇ, ਕਈ ਬਿਲਕੁਲ ਸਿੰਪਲ ਬਿਲਕੁਲ ਉੱਤੋਂ ਸਿੱਧਾ ਰੱਖ ਕੇ ਵੀ ਸਾਈਡ ਤੋਂ ਜਿਹੜਾ ਉਹ ਕੱਟ ਕਰਦੇ ਪਲਾਜ਼ੋ, ਉਹ ਵੀ ਪਲਾਜ਼ੋ ਬੜੇ ਵਧੀਆ ਲੱਗਦੇ, ਉਹ ਵੀ ਸਹੀ ਬਣਦੇ ਆ। ਲੇਕਿਨ ਚਲੋ ਪੈਂਟ ਪਲਾਜ਼ੋ ਥੋੜ੍ਹਾ ਜ਼ਿਆਦਾ ਵਧੀਆ ਲੱਗਦਾ ਇਹਦੇ ਨਾਲ ਪਾਇਆ। ਸੋ ਇਸ ਲਈ ਜੇਕਰ ਤੁਸੀਂ ਮੇਰੀ ਇੱਥੇ ਤੱਕ ਵੀਡੀਓ ਦੇਖੀ ਆ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਸੋ ਕੱਲ੍ਹ ਮੈਂ ਜਿਹੜੀ ਇਹਦੀ stitching ਦੀ ਵੀਡੀਓ ਵੀ ਜਿਹੜੀ ਉਹ ਵੀ ਅਪਲੋਡ ਕਰਾਂਗੀ। ਸੋ ਜੇ ਤੋਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਸ ਤਰ੍ਹਾਂ ਦਾ ਤਿਆਰ ਹੋਇਆ, ਤਾਂ ਉਸ ਤੋਂ ਬਾਅਦ ਰੈਡੀ ਹੋਇਆ ਉਹਦੀ ਵੀਡੀਓ ਬਣਾਉਂਗੀ। Thank you ਜੀ।